ਦੋਸਤੋ, ਨਗਰ ਪੰਚਾਇਤ ਬਿਲਗਾ ਦਫ਼ਤਰ ਅੱਗੇ ਅੱਜ ਸਾਂਝੇ ਫਰੰਟ ਵੱਲੋਂ ਵਾਰਡ ਨੰਬਰ ਇੱਕ ਅਤੇ ਵਾਰਡ ਨੰਬਰ ਤਿੰਨ ਤੋਂ ਚਾਰ ਉਮੀਦਵਾਰਾਂ ਦੇ ਕਾਗਜ਼ ਰੱਦ ਹੋਣ ਦੇ ਰੋਸ ਵਜੋਂ ਚੋਣ ਅਮਲੇ ਖਿਲਾਫ ਰੋਸ ਧਰਨਾ ਮਾਰਿਆ ਗਿਆ, ਜਿਸ ਨੂੰ ਵੱਖ-ਵੱਖ ਬੁਲਾਰਿਆਂ ਨੇ ਸੰਬੋਧਨ ਕਰਦਿਆਂ ਇਹ ਰੋਸ ਜ਼ਾਹਰ ਕੀਤਾ ਹੈ, ਜਿਨ੍ਹਾਂ ਵਿੱਚ ਕਾਂਗਰਸ, ਅਕਾਲੀ ਦਲ, ਬੀਜੇਪੀ, ਬਸਪਾ, ਕਮਿਊਨਿਸਟ ਪਾਰਟੀ ਦੇ ਵਰਕਰ, ਬੁਲਾਰੇ ਸ਼ਾਮਲ ਸੀ। ਇਕੱਤਰਤਾ ਕੀਤੀ ਗਈ ਤੇ ਆਮ ਆਦਮੀ ਪਾਰਟੀ ਦੀ ਧੱਕੇਸ਼ਾਹੀ ਖਿਲਾਫ ਡਟ ਕੇ ਭੜਾਸ ਕੱਢੀ ਗਈ ਅਤੇ ਪਾਰਟੀਆਂ ਦੇ ਪ੍ਰਮੁੱਖ ਲੀਡਰਾਂ ਨੇ ਰੱਦ ਹੋਏ ਕਾਗਜ਼ਾਂ ਦੇ ਕਾਰਨ ਵੀ ਦੱਸੇ। ਤੇ ਉੱਥੇ ਹੀ ਹੁਣ ਤੇਰਾਂ ਵਾਰਡਾਂ ਦੀ ਬਜਾਏ ਬਿਲਗੇ ਦੇ ਗਿਆਰਾਂ ਵਾਰਡਾਂ ਵਿੱਚ ਵੋਟਾਂ ਪੈਣਗੀਆਂ। ਇਸ ਨੂੰ ਲੈ ਕੇ ਇਸ ਰੋਸ ਧਰਨੇ ਬਾਰੇ ਸਰਕਾਰ ਖਿਲਾਫ ਕੀਤੀ ਗਈਆਂ ਟਿੱਪਣੀਆਂ ਬਾਰੇ ਹਲਕਾ ਵਿਧਾਇਕ ਬੀਬੀ ਇੰਦਰਜੀਤ ਕੌਰ ਮਾਨ ਦਾ ਵੀ ਅਸੀਂ ਪੱਖ ਲਿਆ। ਗੁਰਨਾਮ ਸਿੰਘ ਜੱਖੂ, ਜਿਨ੍ਹਾਂ ਬਾਰੇ ਖਿਲਾਫ ਇਸ ਰੋਸ ਧਰਨੇ ਵਿੱਚ ਬਹੁਤ ਭੜਾਸ ਕੱਢੀ ਗਈ, ਉਹਨਾਂ ਵੀ ਆਪਣਾ ਪੱਖ ਦਿੱਤਾ ਹੈ ਤੇ ਉਸ ਆਗੂ ਨੂੰ ਲੈ ਕੇ ਇਹ ਸਾਰੀਆਂ ਪਾਰਟੀਆਂ ਨੇ ਇੱਕ ਸਾਂਝਾ ਫਰੰਟ ਬਣਾਇਆ। ਇਸ ਧਿਰ ਨੂੰ, ਸਰਕਾਰੀ ਧਿਰ ਨੂੰ ਮੁਕਾਬਲੇ ਵਿੱਚ ਸਖਤ ਟੱਕਰ ਦੇਣ ਕੇ ਦੇਣ ਕਰਕੇ ਇਹ ਸਥਿਤੀ ਬਣੀ ਆ ਬਿਲਗੇ ਦੇ ਵਿੱਚ ਕਿ ਇਸ ਰੋਸ ਧਰਨੇ ਨੇ ਜਿਹੜਾ ਉਹ ਦੱਸ ਦਿੱਤਾ ਹੈ ਕਿ ਇਹ ਬਿਲਗੇ ਦੀਆਂ ਇਹ ਵੱਡੀਆਂ ਪਾਰਟੀਆਂ ਗੁਰਨਾਮ ਸਿੰਘ ਜੱਖੂ ਦੀ ਸਿਆਸਤ ਨੂੰ ਲੈ ਕੇ ਇਕੱਠੀਆਂ ਹੋ ਗਈਆਂ ਔਰ ਇਕੱਠੀਆਂ ਹੋ ਕੇ ਇਹਨਾਂ ਨੇ ਮਨ ਬਣਾ ਲਿਆ, ਇਸ ਆਗੂ ਨੂੰ ਜਿੱਤਣ ਨਹੀਂ ਦੇਣਾ। ਇਹ ਆਗੂ ਬਿਲਗੇ ਦੀ ਨਗਰ ਕਮੇਟੀ ਦਾ ਪ੍ਰਧਾਨ ਬਣ ਸਕਦਾ ਹੈ, ਇਹਨੂੰ ਪ੍ਰਧਾਨ ਨਹੀਂ ਬਣਨ ਦੇਣਾ। ਇਸ ਨੂੰ ਲੈ ਕੇ ਅਸੀਂ ਬੀਬੀ ਮਾਨ ਅਤੇ ਗੁਰਨਾਮ ਸਿੰਘ ਜੱਖੂ ਦਾ ਵੀ ਪੱਖ ਲਿਆ ਤੇ ਆਖਰ ਵਿੱਚ ਤੁਹਾਨੂੰ ਸੁਣਾਵਾਂਗੇ ਐਸਡੀਐਮ ਫਿਲੌਰ ਦਾ ਪੱਖ। ਇਸ ਵੀਡੀਓ ਦੇ ਵਿੱਚ ਐਸਡੀਐਮ ਫਿਲੌਰ ਦੀ ਬਾਈਟ ਦੌਰਾਨ ਕੁਝ ਤਕਨੀਕੀ ਨੁਕਸ ਕਰਕੇ ਤੁਹਾਨੂੰ ਆਵਾਜ਼ ਜਿਹੜੀ ਆ ਇੱਕ ਥਾਂ ਤੋਂ ਨਾ ਸੁਣਾਈ ਦੇਣ ਦੀ ਜਦੋਂ ਇਹ ਸਥਿਤੀ ਹੋਊਗੀ, ਉਹਦੇ ਲਈ ਅਸੀਂ ਮਾਫੀ ਚਾਹੁੰਦੇ ਹਾਂ। ਤੇ ਆਓ ਹੁਣ ਤੁਹਾਨੂੰ ਸੁਣਾਉਂਦੇ ਹਾਂ ਇਹਨਾਂ ਆਗੂਆਂ ਦੇ ਵਿਚਾਰ।
ਹਾਂਜੀ ਵਡਾਲਾ ਸਾਹਿਬ, ਅੱਜ ਕੀ ਕਾਰਨ ਹੈ ਜਿਹੜਾ ਬਿਲਗਾ ਦੇ ਵਿੱਚ?
ਗੁਰੂ ਅਰਜਨ ਦੇਵ ਜੀ ਦਾ ਵਰਸਾਇਆ ਹੋਇਆ ਨਗਰ ਹੈ। ਇਸ ਨਗਰ ਨੇ ਗੱਦੇ ਬਾਬੇ ਪੈਦਾ ਕੀਤੇ, ਆਪਣੇ ਸੁਤੰਤਰਤਾ ਸੰਗਰਾਮੀ ਵੀ ਪੈਦਾ ਕੀਤੇ। ਦੇਸ਼ ਦੀ ਆਜ਼ਾਦੀ ਵਿੱਚ ਇਸ ਪਿੰਡ ਦਾ ਬਹੁਤ ਵੱਡਾ ਯੋਗਦਾਨ ਹੈ। ਸੋ ਇਸ ਧਰਤੀ ਨੂੰ ਆਪਾਂ ਨਮਨ ਕਰਦੇ ਜਦ ਵੀ ਇੱਥੇ ਬਿਲਗੇ ਆਉਂਦੇ ਹਾਂ।
ਅੱਜ ਜਿਹੜਾ ਲੋਕਤੰਤਰ ਦਾ ਕਤਲ ਹੋਇਆ, ਜਮਹੂਰੀਅਤ ਦਾ ਘਾਣ ਹੋਇਆ ਬਿਲਗੇ ਦੇ ਵਿੱਚ, ਨਗਰ ਪੰਚਾਇਤ ਦੀ ਇਲੈਕਸ਼ਨ ਦਾ ਜਿਹੜਾ ਪ੍ਰਕਿਰਿਆ ਚੱਲ ਰਹੀ ਆ, ਕਾਗਜ਼ ਸਾਰਿਆਂ ਨੇ ਭਰਤੇ। ਆਪਣਾ ਦੇਸ਼ ਇੱਕ ਲੋਕਤੰਤਰਿਕ ਦੇਸ਼ ਆ, ਹਰ ਇੱਕ ਨੂੰ ਅਧਿਕਾਰ ਆ ਇਲੈਕਸ਼ਨ ਲੜਨ ਦਾ ਜਾਂ ਜੋ ਵੀ ਉਹਦਾ ਮਨ ਕਰਦਾ ਉਹ ਕਰ ਸਕਦਾ ਆ, ਚਾਹੇ ਕਿਸੇ ਖੇਤਰ ਵਿੱਚ ਵੀ ਹੋਵੇ। ਪਰ ਜੇ ਆਪਾਂ ਆਪਣੇ ਦੇਸ਼ ਨੂੰ ਲੋਕਤੰਤਰਿਕ ਦੇਸ਼ ਆਖਦੇ ਆ ਤੇ ਜਿਹੜਾ ਸਭ ਤੋਂ ਪਹਿਲੀ ਪੌੜੀ ਆ, ਪੌੜਾ ਹੈਗਾ ਲੋਕਤੰਤਰ ਦਾ, ਹੁੰਦੀਆਂ ਪੰਚਾਇਤਾਂ, ਚਾਹੇ ਪਿੰਡਾਂ ਦੀਆਂ ਗ੍ਰਾਮ ਪੰਚਾਇਤਾਂ ਹੋਣ ਜਾਂ ਬਿਲਗੇ ਦੀ ਨਗਰ ਪੰਚਾਇਤ ਹੋਵੇ, ਪਹਿਲੀ ਪੌੜੀ ਇਹ ਲੋਕਤੰਤਰ ਦੀ ਦੇ ਥੰਮ੍ਹ ਦੀ ਇਹ ਆ। ਤੇ ਉਸ ਪੌੜੀ ਨੂੰ ਢਾਉਣ ਲੱਗੇ ਆ ਇਹ ਜਿਹੜੇ ਆਮ ਆਦਮੀ ਪਾਰਟੀ ਦੇ ਲੀਡਰ ਆ। ਇਹਨਾਂ ਦੇ ਇਸ਼ਾਰਿਆਂ ਤੇ ਜਿਹੜੀ ਇੱਥੇ ਦੀ ਐਮਐਲਏ ਆ ਬੀਬੀ ਆਮ ਆਦਮੀ ਦੀ, ਇੱਥੇ ਉਹਦਾ ਚਹੇਤਾ ਇੱਕ, ਉਹਦੇ ਕਹਿਣ ਤੇ ਦੋ ਵਾਰਡਾਂ ਦੇ ਜਿਹੜੇ ਆਪਣੇ ਕੈਂਡੀਡੇਟਾਂ ਦੇ ਨਾਮਜ਼ਦਗੀ ਸੀਗੇ ਪੇਪਰ, ਉਹ ਰੱਦ ਕਰਤੇ ਬਿਨਾਂ ਕਿਸੇ ਵਜ੍ਹਾ ਤੋਂ। ਸਾਰੇ ਪੇਪਰ ਮੁਕੰਮਲ ਤੌਰ ਤੇ ਸਹੀ ਕਰਕੇ ਭਰੇ ਗਏ ਆ, ਬਾਕੀ ਵੀ ਤੇਰਾਂ ਹੀ ਉਸ ਤਰਜ਼ ਤੇ ਭਰੇ ਆ, ਸਾਰੇ ਡਾਕੂਮੈਂਟ ਨਾਲ ਲੱਗੇ ਆ। ਲੇਕਿਨ ਇਹ ਜਿਹੜੇ ਅਫਸਰ ਆ, ਇੱਕ ਦੋ ਅਫਸਰਾਂ ਦਾ ਇਹ ਜ਼ਿਆਦਾ ਉਹਨਾਂ ਦੇ ਚਹੇਤੇ ਬਣੇ ਆ। ਇੱਕ ਹੈ ਸਵਰਨਜੀਤ ਸਿੰਘ ਜਿਹੜਾ ਕੋਆਪਰੇਟਿਵ ਦਾ ਇੰਸਪੈਕਟਰ ਆ, ਇਸ ਬੰਦੇ ਨੇ ਪਹਿਲਾਂ ਨਕੋਦਰ ਦੀ ਜਿਹੜੀ ਆਪਣੇ ਬਲਾਕ ਦੀ ਗ੍ਰਾਮ ਪੰਚਾਇਤ ਇਲੈਕਸ਼ਨ ਹੋਈ, ਉੱਥੋਂ ਇਹਨੇ ਟਾਹਲੀ ਪਿੰਡ ਦੇ ਸਮੂਹਕ ਪੇਪਰ ਰਿਜੈਕਟ ਕੀਤੇ, ਸ਼ੰਕਰ ਦੇ ਕੀਤੇ, ਹਸੈਨਾਬਾਦ ਦੇ ਕੀਤੇ, ਸਰੀ ਦੇ ਕੀਤੇ, ਕਈ ਪਿੰਡਾਂ ਦੇ, ਚੱਕ ਮੰਗਲਾਣੀ ਦੇ ਕੀਤੇ ਨੇ, ਪੰਜ ਸੱਤ ਪਿੰਡਾਂ ਦੇ ਕਰਕੇ ਆਇਆ ਉੱਥੋਂ, ਪਰ ਇਹਨੂੰ ਹਜੇ ਸਬਕ ਨਹੀਂ ਇਹਨੇ ਸਿੱਖਿਆ। ਫਿਰ ਇਹਨੇ ਆ ਕੇ ਇੱਥੇ ਕੀਤਾ। ਤੇ ਰਿਟਰਨਿੰਗ ਅਫਸਰ ਦੀ ਵੀ ਜ਼ਿੰਮੇਵਾਰੀ ਆ, ਇਹ ਏ ਆਰ ਓ ਆ ਜਿਹੜਾ ਆਪਣੇ ਐਸ ਡੀ ਓ ਮੰਡੀ ਬੋਰਡ ਆ, ਇਹਨਾਂ ਦੋਵਾਂ ਨੇ ਬਹੁਤ ਵੱਡਾ ਗਲਤ ਕੰਮ ਕੀਤਾ, ਗੈਰ ਕਾਨੂੰਨੀ ਕੰਮ ਕੀਤਾ ਆ। ਸੋ ਇਹ ਸਾਰਾ ਪਿੰਡ ਇੱਥੇ ਅੱਜ ਧਰਨੇ ਤੇ ਬੈਠਾ ਸੀਗਾ, ਸਾਰੀਆਂ ਪਾਰਟੀਆਂ ਆਈਆਂ ਆ, ਵਿੱਚੇ ਹੀ Congress party, Bahujan Samaj party, communist party and Akali Dal, ਸਾਰੀਆਂ ਪਾਰਟੀਆਂ ਕਰਕੇ ਸਾਂਝਾ ਫਰੰਟ ਬਣਾ ਕੇ ਇਹ ਇਲੈਕਸ਼ਨ ਲੜ ਰਹੇ ਆ। ਤੇ ਜੇ ਹੁਣ ਬਿਲਗੇ ਵਾਲੇ ਬੜੇ ਸਿਆਣੇ ਆ, ਜੇ ਮਤਲਬ ਬਿਲਗਾ ਇਸ ਗੱਲ ਤੇ ਵਿਚਾਰ ਕਰੂਗਾ, ਚਾਹੀ ਤਾਂ ਕਵਾਂਗੇ ਤੇਰਾਂ ਦੀਆਂ ਤੇਰਾਂ ਸੀਟਾਂ ਦੇ ਇਲੈਕਸ਼ਨ ਹੋਣੀ ਚਾਹੀਦੀ ਆ। ਡੀਸੀ ਸਾਹਿਬ ਨੂੰ ਲਿਖ ਕੇ ਦੇਤਾ, ਡੀਸੀ ਸਾਹਿਬ ਤੇ ਪ੍ਰਮਾਤਮਾ ਮਿਹਰ ਕਰਨ, ਮਨ ਮਿਹਰ ਹੋਵੇ ਤੇ ਡੀਸੀ ਸਾਹਿਬ ਇਹਨਾਂ ਦੋਵਾਂ ਵਾਰਡਾਂ ਦੇ ਵੀ ਜਿਹੜੀਆਂ ਚੋਣਾਂ ਕਰਾਉਣ। ਪਰ ਅਸੀਂ ਬਿਲਗੇ ਨੂੰ ਤੁਹਾਡੇ ਮਾਧਿਅਮ ਰਾਹੀਂ ਸਾਰੇ ਵੋਟਰਾਂ ਨੂੰ ਬੇਨਤੀ ਕਰਨਾ ਚਾਹੁੰਦੇ ਹਾਂ, ਪਰ ਬਿਲਗੇ ਦੇ ਜਿਹੜੇ ਵੋਟਰ ਨੇ ਬਹੁਤ ਸਿਆਣੇ ਆ। ਅਸੀਂ ਉਮੀਦ ਕਰਦੇ ਹਾਂ ਕਿ ਜਿਹੜਾ ਫਰੰਟ ਬਣਿਆ ਬਿਲਗੇ ਵਿੱਚ ਇਹਨਾਂ ਇਲੈਕਸ਼ਨਾਂ ਨੂੰ ਲੈ ਕੇ, ਬਿਲਗੇ ਦੇ ਵੋਟਰ ਇਹਨਾਂ ਜਿਹੜਾ ਝਾੜੂ ਦਾ ਸਫਾਇਆ ਕਰਨਗੇ ਇਸ ਇਲੈਕਸ਼ਨ ਤੋਂ, ਤਾਂ ਕਿ ਇਹਨਾਂ ਨੂੰ ਪਤਾ ਲੱਗ ਜਾਵੇ ਕਿ ਲੋਕਾਂ ਨਾਲ ਕਿੱਦਾਂ ਧੱਕਾ ਕਰੀਦਾ, ਲੋਕਾਂ ਦੇ ਹੱਕਾਂ ਦੀ ਰਾਖੀ ਕਰਨੀ ਚਾਹੀਦੀ, ਹੱਕਾਂ ਤੇ ਡਾਕਾ ਨਹੀਂ ਮਾਰਨਾ ਚਾਹੀਦਾ।
ਹੈਲੋ, ਜਿਨ੍ਹਾਂ ਉਮੀਦਵਾਰਾਂ ਨੇ ਕਾਗਜ਼ ਵਾਪਸ ਲੈਣੇ ਆ, ਉਹ ਅੰਦਰ ਆ ਸਕਦੇ ਆ। ਹੈਲੋ, ਬੇਨਤੀ ਹੈ ਕਿ ਜਿਨ੍ਹਾਂ ਉਮੀਦਵਾਰਾਂ ਨੇ ਕਾਗਜ਼ ਵਾਪਸ ਲੈਣੇ, ਉਹ ਲੈ ਸਕਦੇ ਆ, ਉਹ ਅੰਦਰ ਆ ਸਕਦੇ ਆ। Thank you.
ਜੇ ਸਾਨੂੰ ਇਸ ਸੰਵਿਧਾਨ ਵਿੱਚ ਇਲੈਕਸ਼ਨ ਲੜਨ ਦਾ ਸਾਨੂੰ ਮੌਕਾ ਦਿੱਤਾ ਆ, Baba Sahib doctor B R Ambedkar ji ਨੇ ਇਹ ਆਪਣੇ ਸੰਵਿਧਾਨ ਉਹਦਾ ਉਹਦੀ ਰਚਨਾ ਕਰਕੇ, ਤੇ ਤੁਸੀਂ ਸਾਡੇ ਲੋਕਾਂ ਤੋਂ ਇਹ ਜਿਹੜਾ ਸੰਵਿਧਾਨਿਕ ਹੱਕ ਖੋਹ ਰਹੇ ਹੋ, ਤੇ ਤੁਹਾਨੂੰ ਕੀ ਹੱਕ ਆ ਫਿਰ ਰਾਜ ਕਰਨ ਦਾ? ਤੁਹਾਡਾ ਕੋਈ ਹੱਕ ਨਹੀਂ ਬਣਦਾ। ਤੁਸੀਂ ਕਹਿੰਦੇ ਸੀ ਅਸੀਂ ਇੱਕ ਨਵੀਂ ਸੋਚ ਲੈ ਕੇ ਆਏ ਆ, ਅਸੀਂ ਇੱਕ ਨਵੀਂ ਨਵੇਂ ਤਰੀਕੇ ਨਾਲ ਪੰਜਾਬ ਦੀ ਸੇਵਾ ਕਰਾਂਗੇ। ਤੁਸੀਂ ਤਾਂ ਸਾਰਾ ਕੁਝ ਹੀ ਛਿੱਕੇ ਤੇ ਟੰਗਤਾ। ਜੋ ਨਾ ਸੋ ਤੁਹਾਡੇ ਰਾਜ ਵਿੱਚ ਹੋ ਰਿਹਾ। ਜਿੰਨੀ ਕਰਪਸ਼ਨ, ਜਿੰਨੀ ਬੇਈਮਾਨੀ, ਜਿੰਨਾ ਨਸ਼ਾ, ਜਿੰਨੇ ਧੱਕੇ ਹੋ ਰਹੇ ਆ, ਜਿੰਨੀ ਤੁਸੀਂ ਰੇਤਾ ਚੱਕ ਰਹੇ ਹੋ, ਆ ਕੌਣ ਨਹੀਂ ਜਾਣਦਾ ਕਿ ਆ ਬੀਬੀ ਰੇਤਾ ਸ਼ਰੇਆਮ ਚੱਕਦੀ ਆ, ਪੈਸੇ ਤੋਂ ਬਗੈਰ ਕੰਮ ਨਹੀਂ ਹੁੰਦਾ ਕੋਈ। ਸੋ ਇਹ ਲੋਕ ਲੋਕਾਂ ਨੇ ਲੋਕ ਰਾਜ ਆ, ਇਹ ਰਾਜੇ ਲੋਕ ਨੇ, ਕੋਈ ਐਮਐਲਏ ਰਾਜਾ ਨਹੀਂਗਾ। ਜੇ ਐਮਐਲਏ ਬਣ ਗਈ ਤੂੰ, ਇਹਦਾ ਮਤਲਬ ਇਹ ਨਹੀਂ ਕਿ ਤੂੰ ਨਕੋਦਰ ਦੀ ਮਾਲਕ ਆ। ਤੂੰ ਨਕੋਦਰ ਦੀ ਸੇਵਾਦਾਰ ਆ, ਤੈਨੂੰ ਨਕੋਦਰ ਦੀ ਸੇਵਾ ਕਰਨੀ ਚਾਹੀਦੀ ਹੈ, ਨਾ ਕਿ ਨਕੋਦਰ ਵਾਲਿਆਂ ਤੇ ਜ਼ੁਲਮ ਨਹੀਂ ਕਰਨਾ ਚਾਹੀਦਾ। ਇਸ ਇਹਨਾਂ ਗੱਲਾਂ ਦਾ ਜਵਾਬ ਬਿਲਗਾ ਦਊਗਾ ਤੇ ਸਾਨੂੰ ਉਮੀਦ ਆ ਕਿ ਬਿਲਗੇ ਵਾਲੇ ਜਿਹੜੇ ਇਸ ਫਰੰਟ ਦੇ ਉਮੀਦਵਾਰ ਆ, ਉਹਨਾਂ ਨੂੰ ਇਸ ਇਲੈਕਸ਼ਨ ਵਿੱਚ ਚੁਣਨਗੇ ਤਾਂ ਵਧੀਆ ਤਰੀਕੇ ਨਾਲ ਬਿਲਗੇ ਦੀ ਸੇਵਾ ਹੋਊਗੀ। ਇਸ ਧੱਕੇ ਦੇ ਵਿਰੁੱਧ, ਇਸ ਜ਼ੁਲਮ ਦੇ ਵਿਰੁੱਧ ਅੱਜ ਸਮੁੱਚਾ ਬਿਲਗਾ, ਸਾਰੇ ਇਲਾਕੇ ਦੇ ਸਾਰੀਆਂ ਪਾਰਟੀਆਂ ਦੇ ਜਿਹੜੇ ਪਤਵੰਤੇ ਸੱਜਣ ਆਏ, ਲੀਡਰ ਸਾਹਿਬਾਨ ਆਏ, ਬਜ਼ੁਰਗ ਵੀਰ, ਮਾਤਾਵਾਂ, ਭੈਣਾਂ ਆਈਆਂ, ਤੇ ਸਾਨੂੰ ਬਹੁਤ ਇਸ ਗੱਲ ਦੀ ਖੁਸ਼ੀ ਆ ਕਿ ਲੋਕਾਂ ਨੇ ਇਸ ਆਪਣੇ ਧਰਨੇ ਦਾ ਬਹੁਤ ਚੰਗਾ ਭਰਵਾਂ ਹੁੰਗਾਰਾ ਦਿੱਤਾ। ਮੈਂ ਆਪਣੇ ਵੱਲੋਂ ਸਾਰੀ ਜਿਹੜੀ ਅੱਜ ਸੰਗਤ ਇੱਥੇ ਆਈ ਸੀ, ਸਾਰੇ ਪਾਰਟੀਆਂ ਦੇ ਲੀਡਰ ਜਿਹੜੇ ਆਏ ਸਨ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਤੇ ਇੱਕ ਆਸ ਲੈ ਕੇ ਜਾਵਾਂਗੇ। ਪੰਜਵੇਂ ਪਾਤਸ਼ਾਹ ਜੀ ਦੀ ਪਵਿੱਤਰ ਧਰਤੀ ਆ ਬਿਲਗਾ, ਗੁਰੂ ਸਾਹਿਬਾਨਾਂ ਨੇ ਨਗਰ ਵਸਾਇਆ ਹੈ ਤੇ ਸਾਨੂੰ ਉਮੀਦ ਤੇ ਆਸ ਆ ਕਿ ਬਿਲਗੇ ਵਾਲੇ ਸਹੀ ਫੈਸਲਾ ਲੈਣਗੇ ਤੇ ਇਸ ਫਰੰਟ ਦੇ ਉਮੀਦਵਾਰਾਂ ਨੂੰ ਇਲੈਕਸ਼ਨ ਵਿੱਚ ਜਿਤਾ ਕੇ ਤੇ ਬਿਲਗੇ ਦੀ ਸੇਵਾ ਉਹਨਾਂ ਦੇ ਹੱਥ ਸੌਂਪਣਗੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਨਗਰ ਬਿਲਗਾ, ਜੋ ਗੁਰੂ ਸਾਹਿਬ ਦੀ ਛੋਹ ਪ੍ਰਾਪਤ ਧਰਤੀ ਔਰ ਸਾਡੇ ਇਲਾ- ਅ, ਜਿਹੜਾ ਆਜ਼ਾਦੀ ਦੇ ਗੁਲਾਟੀਆਂ ਦਾ ਇਹ ਨਗਰ ਹੋਵੇ, ਔਰ ਇੱਥੇ ਵੇ ਜਿਹੜੀ ਇਹ ਸਰਕਾਰ ਹੈ, ਇਹਨੇ ਐਡੀ ਸ਼ਰਮਨਾਕ ਹਰਕਤ ਕੀਤੀ ਹੈ ਕਿ ਸਾਡੇ ਕਨਸਟੀਟਿਊਸ਼ਨ ਦੇ ਜੋ ਰਚਨਾਕਾਰ ਬੀ ਆਰ ਅੰਬੇਦਕਰ ਸਾਹਿਬ ਦੀਆਂ ਫੋਟੋਆਂ ਮਗਰ ਲਾ ਕੇ, ਸ਼ਹੀਦ ਆਜ਼ਮ ਭਗਤ ਸਿੰਘ ਦੀਆਂ ਫੋਟੋਆਂ ਮਗਰ ਲਾ ਕੇ, ਇਹਨਾਂ ਦਫ਼ਤਰਾਂ ਦੇ ਵਿੱਚ ਬੈਠ ਕੇ ਇਹਨਾਂ ਨੇ ਲੋਕਾਂ ਦੇ ਅਨਜਸਟੀਫਾਈਡ ਤਰੀਕੇ ਨਾਲ ਜਿਹੜੇ ਕਾਗਜ਼ ਆ ਉਹ ਰੱਦ ਕੀਤੇ ਹੈ। ਔਰ ਅੰਦਰ ਜਿਹੜੀ ਸਾਰੀਆਂ ਪਾਰਟੀਆਂ ਦੀ ਮੀਟਿੰਗ ਹੋਈ ਔਰ ਜਿਹੜੀ ਸਭ ਤੋਂ ਵੱਡੀ ਗੱਲ ਸਾਹਮਣੇ ਆਈ, ਜਿਹਦੇ ਮਿੰਟਸ ਆਫ ਮੀਟਿੰਗ ਵੀ ਜਿਹੜੇ ਸਾਈਨ ਹੋ ਕੇ ਡੀਸੀ ਸਾਹਿਬ ਨੂੰ ਭੇਜੇ ਹੈ, ਉਹਦੇ ਵਿੱਚ ਇਹ ਸਾਹਮਣੇ ਆਇਆ ਕਿ ਇਹਨਾਂ ਨੇ ਜਿਹੜੇ ਇਹਨਾਂ ਦੇ ਅਫਸਰ ਸੀਗੇ, ਉਹਨਾਂ ਨੇ ਚੈੱਕ ਲਿਸਟ ਟਿਕ ਕੀਤੀ ਹੋਈ ਹੈ, ਜਿਹਦੇ ਵਿੱਚ ਲਿਖਿਆ ਹੋਇਆ ਕਿ ਐਨਓਸੀ ਨਾਲ ਨੱਥੀ ਹੈ, ਪਰ ਉਹਨਾਂ ਨੇ ਆਬਜੈਕਸ਼ਨ ਇਹ ਲਾਈ ਕਿ ਐਨਓਸੀ ਵਿੱਚ ਹੈ ਨਹੀਂ ਸੀ। ਇੱਕ ਪਾਸੇ ਉਹਨਾਂ ਨੇ ਸਾਈਨ ਕਰਕੇ ਰਸੀਦ ਦਿੱਤੀ ਹੈ ਜਿਹੜੀ ਕਿ ਸਾਰਾ ਕੁਝ ਕਾਗਜ਼ ਪੂਰੇ ਨੇ, ਔਰ ਸ਼ਾਮ ਨੂੰ ਆਬਜੈਕਸ਼ਨ ਲਾਈ। ਦੂਜਾ ਆਰਓ ਸਾਹਿਬ ਆਪ ਅੰਦਰ ਮੰਨੇ ਕਿ ਤਿੰਨ ਵਜੇ ਤੱਕ ਸਕਰੂਟਨੀ ਦਾ ਟਾਈਮ ਸੀ ਔਰ ਉਹਨਾਂ ਨੇ ਸਾਰੇ ਕੈਂਡੀਡੇਟਸ ਨੂੰ ਬੁਲਾਉਣਾ ਸੀ, ਪਰ ਉਹਨਾਂ ਨੇ ਕਿਸੇ ਕੈਂਡੀਡੇਟ ਨੂੰ ਬੁਲਾਇਆ ਨਹੀਂ ਔਰ ਸਕਰੂਟਨੀ ਕਿਸੇ ਨੂੰ ਦਿਖਾਈ ਨਹੀਂ ਗਈ। ਪਰ ਉਹ ਢਾਈ ਵਜੇ ਇੱਥੋਂ ਤਾਲਾ ਲਾ ਕੇ ਸਟਰੋਂਗ ਰੂਮ ਚੈੱਕ ਕਰਨ ਚਲੇ ਗਏ ਔਰ ਪੌਣੇ ਚਾਰ ਵਜੇ ਇੱਕ ਪੀਅਨ ਨੇ ਆ ਕੇ ਲਿਸਟ ਪੇਸਟ ਕਰਤੀ, ਜਿਹਦੇ ਉੱਤੇ ਕੋਈ ਕਾਰਨ ਨਹੀਂ ਲਿਖਿਆ ਹੋਇਆ ਸੀ ਕਿ ਜਿਹੜੀ ਹੈ ਕਿਉਂ ਕਾਗਜ਼ ਰੱਦ ਕੀਤੇ ਗਏ। ਜਦੋਂ ਰਾਤੀ ਉਹਨਾਂ ਨੂੰ ਫੋਨ ਕੀਤੇ ਗਏ, ਉਹਨਾਂ ਨੇ ਇਹ ਵੀ ਮੰਨਿਆ ਕਿ ਮੈਂ ਫੋਨ ਬੰਦ ਕਰ ਲਿਆ ਸੀ।
ਜੋ ਲੱਗਦਾ ਹੈ ਕਿ ਸਿਆਸੀ ਦਬਾਅ ਦੇ ਕਾਰਨ, ਕਿਉਂਕਿ ਇੱਥੇ ਬਹੁਤ ਜ਼ਿਆਦਾ ਸਿਆਸੀ ਦਬਾਅ ਹੈ ਔਰ ਜਿਹੜੇ ਸਾਡੇ ਇੱਥੋਂ ਦੇ ਹਲਕਾ ਵਿਧਾਇਕ ਹੈ, ਉਹਨਾਂ ਦੇ ਜਿਹੜੇ ਕਾਰੋਬਾਰ ਹੈ ਉਹ ਸ਼ੁਰੂ ਤੋਂ ਹੀ ਦਬਦਬਾ ਵਾਲੇ ਰਹੇ ਹੈ, ਕਿਉਂਕਿ ਉਹ ਮਿੱਟੀ ਪੱਟਣ ਦਾ ਕੰਮ ਕਰਦੇ ਆ ਔਰ ਅੱਜ ਉਹਨਾਂ ਨੇ ਬਿਲਗੇ ਦੇ ਵਿੱਚ ਵੀ ਜਿਹੜੇ ਲੋਕਾਂ ਦੇ ਇਹ ਮਿੱਟੀ ਪੱਟਣ ਦਾ ਕੰਮ ਕੀਤਾ, ਇਹ ਬਹੁਤ ਸ਼ਰਮਨਾਕ ਘਟਨਾ ਹੈ। ਮੈਂ ਸਮਝਦਾ ਹਾਂ ਕਿ ਅੱਗੇ ਉਹਨਾਂ ਨੇ ਪੰਚਾਇਤਾਂ ਦੇ ਵਿੱਚ ਇਹ ਕੁਛ ਹੀ ਕੀਤਾ ਸੀ ਔਰ ਆਪਣਾ ਭਰਾ ਦਾ ਮੋਹ ਦਿਖਾਉਂਦੇ ਹੋਏ ਟਾਹਲੀ ਪਿੰਡ ਦੇ ਵਿੱਚ ਉਹਨਾਂ ਨੇ ਆਪਣੇ ਭਰਾ ਨੂੰ ਨਿਰਵਿਰੋਧ ਜਿਤਾਇਆ ਸੀ। ਪਰ ਮੈਂ ਅਸੀਂ ਸੋਚਿਆ ਕਿ ਅਸੀਂ ਇਸ ਵਾਰੀ ਚੁੱਪ ਨਹੀਂ ਬੈਠਾਂਗੇ। ਪਿਛਲੀ ਪਟੀਸ਼ਨ ਵੀ ਜਿਹੜੀ ਹੈ ਉਹ ਹਾਈ ਕੋਰਟ 'ਚ ਵੀ ਔਰ ਇਲੈਕਸ਼ਨ ਪਟੀਸ਼ਨ ਕੋਲ ਵੀ ਚੱਲ ਰਹੀ ਹੈ। ਔਰ ਜਿਹੜੀ ਦੂਜੀ ਗੱਲ ਦੇਖਣ ਨੂੰ ਆਈ ਕਿ ਇੱਕ ਸਵਰਨਜੀਤ ਸਿੰਘ ਨਾਮ ਦਾ ਬੰਦਾ ਜੋ ਇਸ ਮਹਿਕਮੇ ਵਿੱਚ ਹੈ, ਰਜਿਸਟਰਾਰ ਮਹਿਕਮੇ ਦੇ ਵਿੱਚ, ਜਿਹੜੇ ਇਹ ਸੁਸਾਇਟੀਆਂ ਦੇ ਮਹਿਕਮੇ ਦੇ ਵਿੱਚ, ਉਹ ਉਦੋਂ ਵੀ ਉਹਨਾਂ ਦਸ ਪਿੰਡਾਂ ਦੇ ਵਿੱਚ ਤੁਸੀਂ ਸਾਰਿਆਂ ਨੇ ਦੇਖਿਆ ਸੀ ਕਿ ਇੱਕੋ ਬਲਾਕ ਦੇ ਵਿੱਚ ਜਿਹੜੇ ਸੀ ਸੱਤ ਪਿੰਡਾਂ ਦੇ ਕਾਗਜ਼ ਰੱਦ ਕੀਤੇ ਸੀ। ਇੱਥੇ ਵੀ ਏ ਆਰ ਓ ਉਹੀ ਹੈ ਔਰ ਉਹਨੇ ਇਹ ਗੱਲ ਜਿਹੜਾ ਦੁਬਾਰਾ ਕੀਤਾ ਹੈ। ਅੱਗੇ ਵੀ ਇੱਕ ਦੋ ਸੁਸਾਇਟੀਆਂ ਦੀ ਇਲੈਕਸ਼ਨ ਕਰਾ ਚੁੱਕਾ ਹੈ। ਸੋ ਅੱਜ ਅਸੀਂ ਉਹਦੇ ਖਿਲਾਫ ਵੀ ਜਿਹੜਾ ਲਿਖ ਕੇ ਉੱਤੇ ਸਰਕਾਰ ਨੂੰ ਭੇਜਣ ਲੱਗੇ ਹਾਂ ਕਿ ਇੱਦਾਂ ਦੇ ਜਿਹੜੇ ਬੰਦੇ ਹੈ ਇਹ ਗਲਤ ਕੰਮ ਕਰਦੇ ਹੈ। ਸੋ ਅੱਜ ਬੜੀ ਹੀ ਸ਼ਰਮਨਾਕ ਘਟਨਾ ਹੋਈ ਔਰ ਇਹਦੇ ਇਵਜ਼ ਦੇ ਵਿੱਚ ਅੱਜ ਤੁਸੀਂ ਦੇਖਿਆ ਕਿ ਇੱਥੇ ਬਹੁਤ ਵੱਡਾ ਧਰਨਾ ਪ੍ਰਦਰਸ਼ਨ ਹੋਇਆ ਔਰ ਧਰਨਾ ਪ੍ਰਦਰਸ਼ਨ ਦੇ ਵਿੱਚ ਇੱਕ ਗੱਲ ਸਾਹਮਣੇ ਆਈ ਕਿ ਸਾਰੀਆਂ ਪਾਰਟੀਆਂ ਨੇ ਇਕਜੁੱਟ ਹੋ ਕੇ ਸਾਡੇ ਸੁਧਾਰ ਲਹਿਰ ਦੇ ਲੀਡਰ ਸਰ ਗੁਰਪ੍ਰਤਾਪ ਵਡਾਲਾ ਜੀ, ਜਗਦੀਸ਼ਪੁਰੀ ਜੀ, ਸਾਡੇ ਦੇਵਰਾਜ ਜੀ, ਕਾਮਰੇਡ ਪੁਰਸ਼ੋਤਮ ਜੀ, ਬੀਜੇਪੀ ਦੇ ਲੀਡਰ ਸਾਹਿਬਾਨ ਔਰ ਕਾਂਗਰਸ ਪਾਰਟੀ ਦੇ ਸਾਰੇ ਲੀਡਰ ਸਾਹਿਬਾਨ ਇੱਥੇ ਇਕੱਠੇ ਹੋਏ, ਕਿਉਂਕਿ ਇਹ ਲੋਕਤੰਤਰ ਦਾ ਕਾਣ ਹੈ। ਅਸੀਂ ਦਿਨ ਰਾਤ ਦੇਸ਼ ਦੇ ਵਿੱਚ ਲੋਕਤੰਤਰ ਦੀ ਸੇਵਾ ਕਰਨ ਲਈ ਇੱਕ ਕਨਸਟੀਟਿਊਸ਼ਨ ਦੇ ਦਾਇਰੇ 'ਚ ਰਹਿ ਕੇ ਕੰਮ ਕਰ ਰਹੇ ਹਾਂ। ਅੱਜ ਤੁਸੀਂ ਦੇਖੋ ਕਿ ਉਸ ਦੋ ਵਾਰਡਾਂ ਦੇ ਵਿੱਚ ਸਾਰੇ ਲੋਕਾਂ ਦਾ ਇੱਕ ਫੰਡਾਮੈਂਟਲ ਰਾਈਟ, ਵੋਟ ਪਾਉਣ ਦਾ ਅਧਿਕਾਰ ਔਰ ਇਲੈਕਸ਼ਨ ਲੜਨ ਦਾ ਅਧਿਕਾਰ ਹੀ ਇਸ ਸਰਕਾਰ ਦੇ ਨੁਮਾਇੰਦੇ ਐਮਐਲਏ ਬੀਬੀ ਇੰਦਰਜੀਤ ਕੌਰ ਜੀ ਨੇ ਛੀਨ ਲਿਆ ਔਰ ਜਿਹੜੇ ਸੰਵਿਧਾਨ ਦੀ ਉਹ ਸਹੁੰ ਖਾ ਕੇ ਕੰਮ ਕਰ ਰਿਹਾ ਹੈ, ਇਹ ਉਹਨਾਂ ਲਈ ਵੀ ਬੜੀ ਮਾੜੀ ਗੱਲ ਹੈ। ਮੈਂ ਉਹਨਾਂ ਨੂੰ ਵੀ ਕਹੂੰਗਾ ਔਰ ਉੱਪਰ ਅਫਸਰਾਂ ਨੂੰ ਵੀ ਅਸੀਂ ਜੋ ਪਟੀਸ਼ਨ ਹੈ ਉਹ ਪਾਈ ਹੈ, ਅਸੀਂ ਚਾਹਾਂਗੇ ਕਿ ਲੋਕ ਹਿੱਤ ਨੂੰ ਮੱਦੇਨਜ਼ਰ ਰੱਖਦੇ ਹੋਏ ਇਹ ਡਿਸੀਜਨ ਜਿਹੜਾ ਦੁਬਾਰਾ ਲਿਆ ਜਾਵੇ।
ਐਮਐਲਏ ਸਾਹਿਬ, ਬਿਲਗੇ ਦੇ ਵਿੱਚ ਨਗਰ ਪੰਚਾਇਤ ਦੀ ਜਿਹੜੀ ਇਲੈਕਸ਼ਨ ਨੂੰ ਲੈ ਕੇ ਨਾਮਜ਼ਦਗੀਆਂ ਹੋਈਆਂ, ਉਹਦੇ ਵਿੱਚ ਚਾਰ ਨਾਮਜ਼ਦਗੀਆਂ ਜਿਹੜੀਆਂ ਰੱਦ ਹੋਣ ਦਾ ਜਿਹੜਾ ਮਾਮਲਾ, ਉਹ ਵਿਰੋਧੀ ਧਿਰਾਂ ਦਾ ਦੋਸ਼ ਹੈ ਕਿ ਸਰਕਾਰ ਨੇ ਇਹ ਧੱਕੇਸ਼ਾਹੀ ਕੀਤੀ ਆ, ਧੱਕੇ ਨਾਲ ਰੱਦ ਕੀਤੇ ਆ ਕਾਗਜ਼ ਵਿਰੋਧੀਆਂ ਦੇ। ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਅ, ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਤੁਹਾਡੇ ਸਾਰੇ ਚੈਨਲਸ ਦੇ ਸੁਣਨ ਵਾਲੇ ਵਿਊਅਰਸ ਨੂੰ, ਦੇਖਣ ਵਾਲਿਆਂ ਨੂੰ ਮੇਰੇ ਵੱਲੋਂ ਬਹੁਤ ਬਹੁਤ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅ, ਦੂਸਰਾ ਤੁਹਾਡਾ ਸਵਾਲ ਨਾਮਜ਼ਦਗੀਆਂ ਰੱਦ ਹੋਣ ਦਾ, ਰਾਮਜ ਨਾਮਜ਼ਦਗੀਆਂ ਜਿਹੜੀਆਂ ਰੱਦ ਹੋਈਆਂ ਹੋਣਗੀਆਂ, ਉਹ ਟੈਕਨੀਕਲੀ ਜੇ ਕੋਈ ਕਾਗਜ਼ਾਂ ਦੇ ਵਿੱਚ ਕੋਈ ਕਮੀ ਪੇਸ਼ੀ ਹੋਈ ਹੋਏਗੀ, ਉਸ ਹਿਸਾਬ ਦੇ ਨਾਲ ਰੱਦ ਹੋਈਆਂ ਹੋਣਗੀਆਂ। ਔਰ ਦੋਸ਼ ਜਿਹੜੇ ਨੇ ਉਹ ਬੇਬੁਨਿਆਦ ਨੇ, ਲੱਗਦਾ ਹੁੰਦੇ ਵਿਰੋਧੀ ਧਿਰਾਂ ਦੋਸ਼ ਲਾਉਂਦੀਆਂ ਹੁੰਦੀਆਂ, ਤੇ ਅ, ਕਾਗਜ਼ ਜਿਹੜੇ ਜਿੰਨਾ ਮੈਂ ਪਤਾ ਕੀਤਾ ਉਹ ਉਹਨਾਂ ਦੇ ਵਿੱਚ ਕਮੀਆਂ ਪੇਸ਼ੀਆਂ ਦਾ ਕਰਕੇ ਕਾਗਜ਼ ਰੱਦ ਹੋਏ।
ਹਾਂਜੀ, ਗੁਰਨਾਮ ਸਿੰਘ ਬਿਲਗਾ ਜੀ, ਨਗਰ ਪੰਚਾਇਤ ਬਿਲਗਾ ਦੀ ਜਿਹੜੀ ਇਲੈਕਸ਼ਨ ਦੇ ਸਬੰਧ ਵਿੱਚ ਨਾਮਜ਼ਦਗੀਆਂ ਹੋ ਚੁੱਕੀਆਂ ਤੇ ਅੱਜ ਕਾਗਜ਼ਾਂ ਦੀ ਵਾਪਸੀ ਹੈ, ਤੇ ਅੱਜ ਵਿਰੋਧੀ ਧਿਰਾਂ ਨੇ ਜਿਹੜੇ ਰੱਦ ਹੋਏ ਕਾਗਜ਼ ਨੂੰ ਲੈ ਕੇ ਜਿੱਥੇ ਇਹਨਾਂ ਵਿਰੋਧ ਜਤਾਇਆ, ਉੱਥੇ ਵਾਰ-ਵਾਰ ਜਿਹੜਾ ਆ ਉਹਨਾਂ ਦਾ ਜਿਹੜਾ ਸੂਈ ਸੀ ਤੁਹਾਡੇ ਤੇ ਸੀ। ਖਾਸ ਕਰਕੇ ਜ਼ਿਆਦਾ ਵਿਰੋਧੀ ਧਿਰਾਂ ਦਾ ਇਹੀ ਦੋਸ਼ ਹੈ ਵੀ ਗੁਰਨਾਮ ਸਿੰਘ ਜਿਹੜਾ ਆ ਉਹ ਹੁਣ ਤੱਕ ਕਈ ਪਾਰਟੀਆਂ ਬਦਲ ਚੁੱਕਾ। ਕੀ ਇਹ ਵਿਰੋਧੀ ਧਿਰ ਦਾ ਜਿਹੜਾ ਸਵਾਲ ਆ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਅ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਪਹਿਲਾਂ ਤਾਂ ਜਿਹੜਾ ਪਾਰਟੀ ਬਦਲਣ ਵਾਲਾ ਦਾ ਸਵਾਲ ਆ, ਜਿਹੜੇ ਲੋਕ ਇਹ ਸਵਾਲ ਕਰ ਰਹੇ ਨੇ ਉਹਨਾਂ ਤੇ ਆਪਣੇ ਤੇ ਸਵਾਲ ਇਹ ਬੜੇ ਢੁਕਵੇਂ ਨੇ। ਜਿਹੜਾ ਇੱਥੇ ਦਾ ਜੈਲਦਾਰ ਪਰਿਵਾਰ ਆ, ਜਿਹੜਾ ਕਿ ਪਿਛਲੇ ਵੀਹ ਪੱਚੀ ਸਾਲ ਦੀ ਰਾਜਨੀਤੀ ਨੂੰ ਆਪਣੇ ਉਂਗਲਾਂ ਤੇ ਆਪਣੀ ਚਲਾਉਂਦਾ ਫਿਰਦਾ ਤੇ ਆਪਣੀ ਜੇਬ 'ਚ ਸਿਆਸਤ ਨੂੰ ਗਿਣਦਾ ਆ, ਉਹਦੇ ਤੇ ਹੀ ਸਵਾਲ ਇਹ ਸ਼ੁਰੂ ਹੁੰਦੇ ਵੀ ਉਹਨੇ ਸ਼ੁਰੂਆਤ ਜਿਹੜੀ ਕੀਤੀ ਸੀ, ਉਹਨੇ ਆਪ ਖੁਦ ਕਾਂਗਰਸ ਦੀ ਲੀਡਰਸ਼ਿਪ ਜੋ ਕੀਤੀ ਸੀ।
ਜੀ।
ਉਸ ਤੋਂ ਬਾਅਦ ਉਹਨੇ ਪੱਗ ਤਾਂ ਨੀਲੀ ਬੰਨ੍ਹ ਲਈ, ਕਹਿੰਦਾ ਤਾਂ ਸੀ ਮੈਂ ਅਕਾਲੀ ਹਾਂ, ਪਰ ਜਿੰਨਾ ਚਿਰ ਇੱਥੇ ਭੁੱਲਰ ਪਰਿਵਾਰ ਅਕਾਲੀ ਦਲ ਦਾ ਮੋਹਰ ਲੈ ਕੇ ਅੱਗੇ ਚੱਲਦਾ ਰਿਹਾ, ਮੋਹਰੀ ਹੋ ਕੇ ਚੱਲਦਾ ਰਿਹਾ, ਉਨੀ ਦਿਨ ਲਗਾਤਾਰ ਪੰਦਰਾਂ ਸਾਲ ਉਹਨੇ ਅਕਾਲੀ ਦਲ ਦੀ ਵਿਰੋਧਤਾ ਕਰਕੇ ਉਹਨੇ ਕਾਂਗਰਸ ਦਾ ਕੈਂਪ ਲਾਉਂਦਾ ਰਿਹਾ, ਆਪਣੇ ਘਰ ਮੀਟਿੰਗਾਂ ਕਰਾਉਂਦਾ ਰਿਹਾ, ਕਾਂਗਰਸ ਦੀ ਉਹ ਪੂਰੀ ਸਪੋਰਟ ਚਾਹੇ ਪਿੰਡ ਪੱਧਰ ਦੀ ਹੀ ਚਾਹੇ ਹਲਕਾ ਪੱਧਰ ਦੀ ਕਰਦਾ ਰਿਹਾ। ਤੇ ਰਹੀ ਗੱਲ ਜੇ ਉਸ ਤੋਂ ਬਾਅਦ ਹੀ ਆਪਾਂ ਕਰ ਲਈਏ ਤੇ ਜਿਸ ਤਰ੍ਹਾਂ ਉਹਨਾਂ ਦੇ ਹੱਥਾਂ ਦੇ ਵਿੱਚ ਇਹ ਬਾਗਡੋਰ ਆਈਆਂ, ਪਿਛਲੇ ਦਸ ਕੁ ਸਾਲ ਜਿਹੜੀ ਸਰਕਾਰ ਚੱਲੀ ਅਕਾਲੀ ਦਲ ਦੀ, ਜੋ ਜੋ ਕਾਰਨਾਮੇ ਉਹਨਾਂ ਨੇ ਪਿੰਡ 'ਚ ਕੀਤੇ ਨੇ, ਜਿਸ ਤਰ੍ਹਾਂ ਦੀ ਜਾਤੀਵਾਦ ਦੀ ਜ਼ਹਿਰ ਉਹਨਾਂ ਨੇ ਪਿੰਡ ਦੇ ਵਿੱਚ ਫੈਲਾਈ ਆ, ਇਹ ਸਾਰਾ ਇਲਾਕਾ ਵੀ ਜਾਣਦਾ ਆ, ਸਾਰਾ ਪਿੰਡ ਵੀ ਜਾਣਦਾ ਆ। ਰਹੀ ਗੱਲ ਇਹਨਾਂ ਦੀ ਧਨਾਡਾਂ ਦੀ, ਧਨਾਢ ਇਹ ਚਾਹੁੰਦੇ ਨਹੀਂ ਹੈਗੇ ਕਿ ਇੱਥੇ ਕੋਈ ਆਮ ਸਧਾਰਨ ਜਿਹੜਾ ਪਰਿਵਾਰਾਂ 'ਚੋਂ ਉੱਠਿਆ ਹੋਇਆ ਜਿਹੜਾ ਕੋਈ ਬੰਦਾ ਆ ਜਾਂ ਜੋ ਕੋਈ ਨੌਜਵਾਨ ਆ, ਉਹ ਕਿਸੇ ਵੀ ਹਾਲਾਤਾਂ ਵਿੱਚ ਕਿਸੇ ਪਾਰਟੀ ਪਲੇਟਫਾਰਮ 'ਤੇ ਸਫਲਤਾ ਪ੍ਰਾਪਤ ਕਰੇ। ਸਿਰਫ ਇਹ ਚਾਹੁੰਦੇ ਨੇ ਕਿ ਇਹ ਸਾਡੇ ਬੂਥ ਲਾਉਣ, ਸਾਡੀਆਂ ਪਰਚੀਆਂ ਵੰਡਣ ਤੇ ਸਾਡੇ ਕੰਮ ਕਰਦੇ ਰਹਿਣ, ਇਹ ਕਿਸੇ ਸਾਡੇ ਸੱਤਾ ਦਾ ਹਿੱਸਾ ਨਾ ਮੰਗਣ। ਜਿਹੜੇ ਲੋਕ ਇਹਨਾਂ ਤੋਂ ਸੱਤਾ ਦਾ ਹਿੱਸਾ ਮੰਗਦੇ ਆ, ਉਹ ਲੋਕ ਫਿਰ ਇਹਨਾਂ ਨੂੰ ਉਹਨਾਂ ਉਹ ਲੋਕ ਫਿਰ ਇੱਦਾਂ ਹੀ ਟਾਰਗੇਟ ਬਣਾਉਂਦੇ ਆ। ਇਹ ਵੱਖ-ਵੱਖ ਸਮੇਂ 'ਤੇ ਬੀਤਦਾ ਰਿਹਾ ਆ, ਇਹ ਅੱਜ ਮਹੀਨਾ ਵੀ ਬੀਤ ਰਿਹਾ ਆ, ਪਰ ਲੋਕ ਜਿਹੜੇ ਨੇ ਉਹ ਜਿਹੜੇ ਸੂਝਵਾਨ ਨੇ, ਪਿੰਡ ਦੀ ਜਨਤਾ ਜਿਹੜੀ ਆ ਉਹ ਇਸ ਗੱਲ ਨੂੰ ਜਾਣਦੀ ਆ ਵੀ ਇਹਨਾਂ ਲੋਕਾਂ ਨੇ ਪਿਛਲੇ ਵੀਹ ਪੱਚੀ ਸਾਲ ਦੀ ਰਾਜਨੀਤੀ ਦੇ ਵਿੱਚ ਜਿਹੜਾ ਜਾਤੀਵਾਦ ਦਾ ਜ਼ਹਿਰ ਘੋਲਿਆ ਆ, ਜਿਹੜਾ ਲੋਕਾਂ ਨੂੰ ਪਾੜ ਕੇ ਰੱਖਿਆ ਆ, ਉਹ ਲੋਕ ਹੁਣ ਜਿਹੜੀਆਂ ਇਹਨਾਂ ਦੀਆਂ ਗੱਲਾਂ ਨੂੰ ਸਮਝ ਚੁੱਕੇ ਆ। ਤੇ ਪਿਛਲੀ ਇਲੈਕਸ਼ਨ ਦੇ ਵਿੱਚ ਵੀ ਜਦੋਂ ਆਪਣੇ ਆਪ ਨੂੰ ਕਹਿੰਦੇ ਸੀ ਬਿਲਗਾ ਸਾਰੀ ਜੇਬ 'ਚ ਆ, ਤੇ ਲੋਕਾਂ ਨੇ ਇਕੱਠੇ ਹੋ ਕੇ ਇਹਨਾਂ ਨੂੰ ਤਿੰਨ ਕੈਮਸੀਆਂ ਦੇ ਉੱਤੇ ਸਮੇਟ ਦਿੱਤਾ ਸੀਗਾ। ਤੇ ਜਿੱਦਾਂ ਦੇ ਹਾਲਾਤ ਇਹਨਾਂ ਨੇ ਪਿਛਲੇ ਸਮੇਂ 'ਚ ਕੀਤੇ ਆ, ਜਿੱਦਾਂ ਦਾ ਹੁਣ ਇਹਨਾਂ ਨੇ ਫਿਰ ਇੱਕ ਬੇਢੰਗਾ ਗੱਠਜੋੜ ਕੀਤਾ ਆ, ਪਿਛਲੇ ਸੱਤਰ ਸਾਲ ਤੋਂ ਜਿਹੜੀਆਂ ਦੋ ਪਾਰਟੀਆਂ ਵਿਰੋਧੀ ਆਪਸ ਵਿੱਚ ਹੀ ਲੜਦੀਆਂ ਆ ਰਹੀਆਂ ਸੀਗੀਆਂ, ਅੱਜ ਜਿੱਦਾਂ ਕਹਿੰਦੇ ਹੁੰਦੇ ਦੋਨਾਂ ਪਾਰਟੀਆਂ ਦੇ ਜਿਹੜੇ ਪਿੰਡ ਦੇ ਆਗੂ ਨਹੀਂ ਸੱਪ ਚੱ ਚੱਬੇ ਆ। ਅਕਾਲੀ ਦਲ ਵਾਲਿਆਂ ਨੇ ਕਾਂਗਰਸ ਵਾਲਿਆਂ ਦਾ ਚੱਬਿਆ ਤੇ ਕਾਂਗਰਸ ਵਾਲਿਆਂ ਨੇ ਉਹਨਾਂ ਦਾ ਚੱਬਿਆ ਹੈ। ਇਹ ਜਿਹੜੇ ਹਾਲਾਤ ਜਿਹੜੇ ਬਣੇ ਹੋਏ ਨੇ, ਇਹ ਦੱਸਦੇ ਨੇ ਕਿ ਇਹਨਾਂ ਦੀ ਇੱਕ ਮਾਨਸਿਕਤਾ ਆ, ਇਹਨਾਂ ਕੋਲ ਬਿਲਗੇ ਦੀ ਡਿਵੈਲਪਮੈਂਟ ਦਾ ਜਾਂ ਬਿਲਗੇ ਦਾ ਕੋਈ ਮੁੱਦਾ ਨਹੀਂ ਹੈਗਾ। ਸਿਰਫ ਇਹਨਾਂ ਤੋਂ ਇੱਕ ਹੁੰਦਾ ਵੀ ਇਸ ਬੰਦੇ ਨੂੰ ਰੋਕਣਾ ਆ ਤੇ ਅਸੀਂ ਜਿਹੜੀ ਪਿਛਲੀ ਸਿਆਸਤ ਵੀਹ ਸਾਲ ਦੀ ਕਰਦੇ ਆਉਂਦੇ ਆ, ਅਸੀਂ ਉਹੀ ਵਧਾਉਣੀ ਆ ਅੱਗੇ, ਉਹੀ ਕਰਨੀ ਆ। ਇਹਦਾ ਤਾਂ ਸਵਾਲ ਦਾ ਜਵਾਬ ਇਹ ਆ। ਰਹੀ ਗੱਲ ਜਿਹੜੇ ਪੇਪਰ ਕਿਸੇ ਦੇ ਰੱਦ ਹੋਣ ਦੀ, ਉਹਦੇ ਵਿੱਚ ਇਹ ਆ ਰਜਿੰਦਰ ਸਿੰਘ ਜੀ ਵੀ ਤੁਸੀਂ ਮੰਨਦੇ ਹੋ ਕਿ ਜਿਹੜੇ ਉੱਥੇ ਅਫਸਰ ਬੈਠੇ ਨੇ ਉਹ ਮਤਲਬ ਵੈਲ ਐਜੂਕੇਟਡ ਨੇ, ਲੱਖਾਂ ਲੱਖਾਂ ਰੁਪਈਆ ਉਹ ਤਨਖਾਹ ਲੈਂਦੇ ਨੇ, ਜੇਕਰ ਉਹਨਾਂ ਦਾ ਕੋਈ ਟੈਕਨੀਕਲ ਰੀਜਨ ਤੇ ਕਿਸੇ ਦਾ ਪੇਪਰ ਰੱਦ ਹੋਇਆ ਆ, ਤੇ ਇਹਦੇ ਜਵਾਬ ਦੇ ਜਿਹੜੇ ਅਧਿਕਾਰੀ ਨੇ, ਜਿਹੜੇ ਪ੍ਰਸ਼ਾਸਨਿਕ ਅਧਿਕਾਰੀ ਨੇ, ਜਿਹੜੇ ਚੋਣ ਅਧਿਕਾਰੀ ਨੇ। ਰਹੀ ਗੱਲ ਜੇ ਕੋਈ ਪੋਲੀਟੀਕਲ ਤੌਰ ਤੇ ਇਦਾਂ ਦੀ ਗੱਲ ਕਰਦਾ ਵੀ ਆ, ਜਿਹੜੀ ਕਿ ਸੰਭਵ ਨਹੀਂ ਹੈਗੀ, ਪਰ ਫਿਰ ਜੇ ਹੋਊਗਾ ਤਾਂ ਕੋਈ ਆਪਣੇ ਵੱਡੇ ਉਸ ਵਿਰੋਧੀ ਦਾ ਕਰਾਊਗਾ, ਜਿਹੜੇ ਇਦਾਂ ਦੀ ਮਾੜੀ ਮਾਨਸਿਕਤਾ ਲੈ ਕੇ ਪਿੰਡ ਦੇ ਵਿੱਚ ਪਿਛਲੇ ਲੰਬੇ ਸਮੇਂ ਦੀ ਸਿਆਸਤ ਤੇ ਭਾਰੂ ਆ, ਉਹਨਾਂ ਦੇ ਪੇਪਰ ਰੱਦ ਹੋ ਸਕਦੇ ਸੀ ਨਾ। ਜਿਹੜੇ ਕਿ ਆਮ ਸਧਾਰਨ ਜਿਹੜੇ ਇੱਕ ਜਾਂ ਤਿੰਨ ਨੰਬਰ ਦੇ ਸੀਗੇ ਇਹ ਇਲੈਕਸ਼ਨ ਪ੍ਰੋਸੈਸ ਦੇ ਵਿੱਚ, ਉਹਨਾਂ ਦਾ ਤਾਂ ਕਿਸੇ ਨਾਲ ਕੋਈ ਲੈਣ ਦੇਣ ਹੀ ਹੈ ਨਹੀਂਗਾ। ਇਸ ਕਰਕੇ ਬੇਬੁਨਿਆਦ ਬੇਬੁਨਿਆਦ ਜਿਹੜੇ ਇਲਜ਼ਾਮ ਆ, ਇਹਨਾਂ ਇਲਜ਼ਾਮਾਂ ਦੇ ਵਿੱਚ ਕੋਈ ਸੱਚ ਨਹੀਂ ਹੈਗਾ। ਸਿਰਫ ਉਹ ਇੱਕ ਪਿੰਡ ਦੇ ਵਿੱਚ ਮਾਹੌਲ ਖਰਾਬ ਕਰਨਾ ਚਾਹੁੰਦੇ ਨੇ, ਪਰ ਲੋਕ ਉਹਨਾਂ ਦੇ ਮਗਰ ਨਹੀਂ ਲੱਗਣਗੇ।
ਗੁਰਨਾਮ ਸਿੰਘ ਜੀ, ਅਕਸਰ ਦੋ ਹਜ਼ਾਰ ਬਾਰਾਂ ਤੋਂ ਬਾਅਦ ਜਿੰਨੇ ਵੀ ਬਿਲਗੇ ਵਿੱਚ ਇਲੈਕਸ਼ਨਾਂ ਹੋਈਆਂ ਆ, ਉਹਦੇ ਵਿੱਚ ਇਹਨਾਂ ਧਿਰਾਂ ਦਾ ਇਹੀ ਤੇਰੇ ਤੇ ਸਵਾਲ ਹੁੰਦਾ ਹੈ ਵੀ ਗੁਰਨਾਮ ਸਿੰਘ ਜਿਹੜਾ ਆ ਉਹ ਨਸ਼ੇ ਬਹੁਤ ਵੇਚਦਾ ਆ, ਲੋਕਾਂ ਦੇ ਜਿਹੜੇ ਨੌਜਵਾਨ ਪੁੱਤ ਆ ਇਹਨੇ ਨਸ਼ੇ ਤੇ ਲਾਏ ਆ, ਇਹਦੇ ਬਾਰੇ ਤੁਹਾਡਾ ਕੀ ਜਵਾਬ?
ਜੀ, ਕੋਈ ਪਿਛਲੀ ਇਹਨਾਂ ਇਲੈਕਸ਼ਨਾਂ ਦੇ ਟਰੱਕਾਂ ਦੇ ਟਰੱਕ, ਇਹ ਜਿਹੜੇ ਦੋਨੇ ਆ ਇਸ ਵੇਲੇ ਦੋਨੇ ਪਾਰਟੀਆਂ ਤੇ ਇਹਨਾਂ ਨੂੰ ਲੀਡ ਕਰ ਰਹੇ ਨੇ, ਟਰੱਕਾਂ ਦੇ ਟਰੱਕ ਇਹਨਾਂ ਦੇ ਹਵੇਲੀਆਂ 'ਚ, ਇਹਨਾਂ ਦੇ ਖੂਹਾਂ ਤੇ ਉਤਰਦੇ ਰਹੇ ਨੇ। ਹਾਂ, ਜਦੋਂ ਕਿਸੇ ਮੁੱਦੇ ਤੇ ਆਣ ਕੇ ਤੁਹਾਨੂੰ ਕੋਈ ਲੱਭਦਾ ਨਹੀਂਗਾ, ਇਹਨਾਂ ਦੀਆਂ ਪਾਰਟੀਆਂ ਦੇ ਵਿੱਚ ਜਦੋਂ ਆਣ ਕੇ ਅਸੀਂ ਸ਼ੁਰੂਆਤ ਕੀਤੀ ਆ ਤੇ ਇਕੱਠੇ ਹੋ ਕੇ ਉਸ ਵੇਲੇ ਜਿਹੜੇ ਇਕੱਠੇ ਮੋਟਰਸਾਈਕਲ ਤੇ ਘੁੰਮਦੇ ਸੀ, ਜਿਨ੍ਹਾਂ ਦੇ ਪਰਿਵਾਰ ਇਸ ਸਾਰੇ ਕਾਰੋਬਾਰ ਦੇ ਵਿੱਚ ਸ਼ਮਲਿਤ ਰਹੇ ਨੇ, ਅੱਜ ਕੱਲ੍ਹ ਉਹ ਉਹਨਾਂ ਦੇ ਪਰਿਵਾਰਾਂ ਦੇ ਆਪਣੇ ਵੀ ਨੁਕਸਾਨ ਹੋਏ, ਬਿਲਗੇ ਦੇ ਨੌਜਵਾਨਾਂ ਦੇ ਵੀ ਨੁਕਸਾਨ ਹੋਏ ਨੇ। ਇਹ ਇਲਜ਼ਾਮ ਜਿਹੜੇ ਲਾਉਣ ਲਈ ਇਹਨਾਂ ਕੋਲ ਹੋਰ ਕੋਈ ਮੁੱਦਾ ਬਚਦਾ ਨਹੀਂ ਹੈਗਾ। ਪ੍ਰਸ਼ਾਸਨ ਆ, ਸਰਕਾਰਾਂ ਆ, ਮਹਿਕਮੇ ਆ, ਜਿਹੜੀ ਗੱਲ ਇਹਨਾਂ ਦੇ ਵਿੱਚ ਕੋਈ, ਜਿਸ ਗੱਲ ਦਾ ਇਹਨਾਂ ਕੋਲ ਕੋਈ ਆਨਸਰ ਨਹੀਂ ਹੁੰਦਾ, ਉਹ ਫਿਰ ਲਿਆਣ ਕੇ ਇੱਥੇ ਖੜੀ ਕਰ ਦਿੰਦੇ ਨੇ। ਜਿਹੜੀ ਜਿਹੜੇ ਇਹ ਅਕਾਲੀ ਦਲ ਦੀ ਸਰਕਾਰ ਵੇਲੇ ਮੈਂ ਦਾਅਵੇ ਨਾਲ ਕਹਿ ਸਕਦਾ ਕਿ ਪੱਤੀ ਨੀਲੋਵਾਲ ਦੇ ਨੌਜਵਾਨਾਂ ਨੂੰ ਇਹ ਆਪ ਛਡਾ ਕੇ ਲਿਆਉਂਦਾ ਰਿਹਾ, ਜਿਹੜਾ ਪਿੰਡ ਦਾ ਖਾਸ ਜੈਲਦਾਰ ਬਣਿਆ ਫਿਰਦਾ ਸੀਗਾ ਉਸ ਵੇਲੇ ਲਿਆਉਂਦਾ ਰਿਹਾ। ਇਹਨਾਂ ਦੀ ਸਰਕਾਰ ਦੇ ਵਿੱਚ ਹੀ ਸਾਰਾ ਕੁਝ ਹੋਇਆ। ਦੋ ਹਜ਼ਾਰ ਬਾਰਾਂ ਤੋਂ ਬਾਅਦ ਦੋ ਹਜ਼ਾਰ ਸਤਾਰਾਂ ਤੱਕ ਜਿਹੜਾ ਨਸ਼ੇ ਦਾ ਦਰਿਆ ਬਿਲਗੇ 'ਚ ਵਗਿਆ, ਉਸ ਵੇਲੇ ਇੱਕ ਐਮ ਐਲ ਏ ਵੀ ਇੱਥੇ ਇਹਨਾਂ ਦੀ ਸਰਕਾਰ ਦਾ ਸੀਗਾ ਤੇ ਜੈਲਦਾਰ ਵੀ ਪਿੰਡ ਦਾ ਇਹ ਬਣਿਆ ਫਿਰਦਾ ਸੀਗਾ। ਇਸ ਕਰਕੇ ਇਹਨਾਂ ਕੋਲ ਹੁਣ ਇਲਜ਼ਾਮ ਤਰਾਸ਼ੀ ਤੋਂ ਬਿਨਾਂ ਹੋਰ ਕੋਈ ਸਵਾਲ ਹੈ ਨਹੀਂਗਾ, ਨਾ ਇਹਨਾਂ ਕੋਲ ਜਵਾਬ ਆ, ਨਾ ਇਹਨਾਂ ਕੋਲ ਪਿੰਡ ਦਾ ਕੋਈ ਮੁੱਦਾ ਆ।
ਸਰ, ਅੱਜ ਬਿਲਗਾ ਦੇ ਵਿੱਚ ਜਿਹੜਾ ਹੈਗਾ ਵਾ ਚੋਣਾਂ ਨੂੰ ਲੈ ਕੇ ਜਿਹੜਾ ਹੈਗਾ ਅਲੱਗ-ਅਲੱਗ ਪਾਰਟੀਆਂ ਦੇ ਜਿਹੜੇ ਨੁਮਾਇੰਦੇ ਹੈਗੇ ਇੱਥੇ ਧਰਨਾ ਲਗਾ ਰਹੇ ਸਨ, ਕੀ ਕਾਰਨ ਸੀਗਾ?
ਇਹ ਜਿਵੇਂ ਕਿ ਆਪ ਜੀ ਨੂੰ ਪਤਾ ਹੀ ਹੈ ਕਿ ਬਿਲਗਾ ਨਗਰ ਪੰਚਾਇਤ ਦੀ ਇਲੈਕਸ਼ਨ ਚੱਲ ਰਹੀ ਹੈ, ਜਿਹਦੇ ਵਿੱਚ ਨੋਮੀਨੇਸ਼ਨਸ ਦਾ ਦੌਰ ਖਤਮ ਹੋਣ ਤੋਂ ਬਾਅਦ ਕੱਲ੍ਹ ਸਕਰੂਟਨੀ ਸੀਗੀ। ਸਕਰੂਟਨੀ ਦੇ ਵਿੱਚ ਜਿਹੜੇ ਰਿਟਰਨਿੰਗ ਅਫਸਰ ਹੈ, ਉਹਨਾਂ ਨੇ ਫੈਸਲਾ ਲੈਣਾ ਹੁੰਦਾ ਹੈ ਕਾਗਜ਼ਾਂ ਦੇ ਸੰਬੰਧ ਵਿੱਚ, ਜਿਹੜੀ ਫਾਈਲਾਂ ਉਹਨਾਂ ਕੋਲ ਸਬਮਿਟ ਹੋਈਆਂ ਹੁੰਦੀਆਂ ਕਿ ਵੀ ਉਹ ਕਿਹੜੇ ਕਾਗਜ਼ ਅਸੈਪਟਡ ਹੈ, ਕਿਹੜੇ ਰਿਜੈਕਟਡ ਹੈ। ਇੱਥੇ ਜੋ ਹੁਣ ਜਾਣਕਾਰੀ ਮਿਲੀ ਹੈ, ਉਹਦੇ ਮੁਤਾਬਕ ਚਾਰ ਫਾਈਲਾਂ ਰਿਜੈਕਟ ਹੋਈਆਂ ਅਤੇ ਉਹਦੇ ਸੰਬੰਧ ਵਿੱਚ ਹੀ ਜਿਹੜੇ ਕੈਂਡੀਡੇਟ ਸੀ ਜਾਂ ਉਹਨਾਂ ਦੇ ਨਾਲ ਪੋਲੀਟੀਕਲ ਨੁਮਾਇੰਦੇ ਸੀਗੇ, ਉਹਨਾਂ 'ਚ ਰੋਸ ਸੀਗਾ ਕਿ ਵੀ ਉਹ ਰਿਜੈਕਸ਼ਨਸ ਨੂੰ ਲੈ ਕੇ ਰੋਸ ਸੀਗਾ, ਇਸ ਕਰਕੇ ਇਹ ਸਾਰੇ ਇਕੱਠੇ ਹੋਏ ਸੀਗੇ।
ਤੇ ਸਰ, ਆਬਜੈਕਸ਼ਨ ਹੈ ਕੀ ਸੀਗਾ? ਕੀ ਨਿਕਲਿਆ ਆਬਜੈਕਸ਼ਨ ਇਹਨਾਂ ਦਾ?
ਇਹ ਆਬਜੈਕਸ਼ਨ ਮੋਟੇ ਤੌਰ 'ਤੇ ਇਹਨਾਂ ਦਾ ਇਹੀ ਸੀਗਾ ਵੀ ਸਾਡੇ ਗਲਤ ਰਿਜੈਕਟ ਹੋਏ ਕਾਗਜ਼, ਠੀਕ ਹੈ, ਅਤੇ ਉਹਦੇ ਵਿੱਚ ਇਹਨਾਂ ਨਾਲ ਡਿਸਕਸ਼ਨ ਹੋਈ ਹੈ। ਹੁਣ ਡਿਸਕਸ਼ਨ ਦੇ ਵਿੱਚ ਇਹਨਾਂ ਨੂੰ ਦੱਸਿਆ ਗਿਆ ਕਿ ਵੀ ਇਹ ਆਰ ਓ ਦਾ ਡਿਸੀਜਨ ਹੁੰਦਾ, ਰਿਟਰਨਿੰਗ ਜਿਹੜੇ ਅਫਸਰ ਹੁੰਦੇ ਉਹ ਕੰਪੀਟੈਂਟ ਹੁੰਦੇ ਡਿਸੀਜਨ ਲੈਣ ਵਾਸਤੇ। ਉਹਨਾਂ ਨੇ ਫਾਈਲ ਕਰਨੀ ਹੈ। ਕਿ ਵੀ ਧੱਕਾਸ਼ਾਹੀ ਹੈ, ਬਟ ਮੈਂ ਉਹਦੇ ਉੱਪਰ ਕਿੰਤੂ ਪਰੰਤੂ ਨਹੀਂ ਕਰ ਸਕਦਾ, ਨਾ ਹੀ ਮੈਂ ਕਮੈਂਟ ਕਰ ਸਕਦਾ, ਕਿਉਂਕਿ ਇਹ ਆਰ ਓ ਦਾ ਇੱਕ ਜੁਡੀਸ਼ੀਅਲ ਡਿਸੀਜਨ ਹੈ, ਕੁਆਜ਼ੀ ਜੁਡੀਸ਼ੀਅਲ ਅਸੀਂ ਕਹਿ ਦਿੰਦੇ ਹਾਂ। ਉਹ 'ਚ ਉਹਨੇ ਡਿਸੀਜਨ ਲਿੱਤਾ ਹੈ, ਆਪਣੀ ਕਪੈਸਿਟੀ ਦੇ ਵਿੱਚ ਡਿਸੀਜਨ ਲਿੱਤਾ ਹੈ, ਅਤੇ ਇਹ ਕੰਪੀਟੈਂਟ ਕੋਰਟ ਹੀ ਡਿਸਾਈਡ ਕਰੇਗੀ ਕਿ ਉਹ ਡਿਸੀਜਨ ਕਿੱਥੇ ਠਹਿਰਦਾ। ਹਾਂ,
ਕਿਉਂਕਿ ਤੁਸੀਂ ਵੀ ਕਾਗਜ਼ ਦੇਖੇ ਹੈਗੇ ਆ, ਕਾਗਜ਼ਾਂ ਦੇ ਵਿੱਚ ਕੋਈ ਕਮੀ ਲੱਗਦੀ ਹੈਗੀ ਆ?
ਨਹੀਂ, ਮੇਰੇ ਵੱਲੋਂ ਕਾਗਜ਼ ਨਹੀਂ ਐਗਜ਼ਾਮਿਨ ਕੀਤੇ ਗਏ, ਨਾ ਹੀ ਮੇਰੀ ਅਥਾਰਟੀ ਹੈ, ਨਾ ਹੀ ਪਾਵਰ ਹੈ, ਅਤੇ ਮੈਂ ਉਹ ਨੋਮੀਨੇਸ਼ਨ ਕਾਗਜ਼ ਮੈਂ ਨਹੀਂ ਐਗਜ਼ਾਮਿਨ ਕਰ ਸਕਦਾ।
ਓਕੇ ਓਕੇ, ਤੇ ਹੁਣ ਕੀ ਅ, ਕਾਰਵਾਈ ਕੀਤੀ ਜਾ ਰਹੀ ਹੈ ਜੀ?
ਕੋਈ ਨਹੀਂ, ਇਲੈਕਸ਼ਨ ਦਾ ਪ੍ਰੋਸੈਸ ਚੱਲ ਰਿਹਾ ਜੀ, ਪੀਸਫੁਲ ਚੱਲ ਰਿਹਾ। ਉਹਨਾਂ ਨੂੰ ਸਮਝਾਇਆ ਗਿਆ ਕਿ ਵੀ they can take the legal remedies, ਜੋ ਵੀ ਉਹ ਚਾਹਣ ਉਹ ਲੀਗਲ ਰੈਮਡੀਜ਼ ਲੈ ਸਕਦੇ ਹੈ, ਠੀਕ ਹੈ, ਅਤੇ ਲੀਗਲ ਰਾਈਟਸ ਉਹਨਾਂ ਦੇ ਹੈਗੇ ਹੈ। ਜੇ ਆਰ ਓ ਵੱਲੋਂ ਕੋਈ ਡਿਸੀਜਨ ਲਿੱਤਾ ਗਿਆ, ਉਹਦੇ ਫਰਦਰ ਲੀਗਲ ਰਾਈਟਸ ਪਾਰਟੀਜ਼ ਕੋਲ ਹੈਗੇ ਆ, ਕੈਂਡੀਡੇਟਸ ਕੋਲ ਹੈਗੇ, they can exercise those legal rights, but ਜਿਹੜਾ ਇਲੈਕਸ਼ਨ ਦਾ ਪ੍ਰੋਸੈਸ ਹੈ ਉਹ ਪੀਸਫੁਲੀ ਚੱਲੇਗਾ।
ਸਰ, ਚੋਣਾਂ ਨੂੰ ਲੈ ਕੇ ਕੀ ਮੈਸੇਜ ਦੇਣਾ ਚਾਹੋਗੇ?
ਇਹਨਾਂ ਚੋਣਾਂ ਨੂੰ ਲੈ ਕੇ ਮੈਂ ਬਿਲਗਾ ਵਾਸੀਆਂ ਨੂੰ ਆਪਣੇ ਵੱਲੋਂ ਇਹ ਸੰਦੇਸ਼ ਦੇਣਾ ਚਾਹਾਂਗਾ ਅਤੇ ਨਾਲ ਹੀ ਰਿਕੁਐਸਟ ਕਰਨਾ ਚਾਹਾਂਗਾ ਕਿ ਜਿਹੜਾ ਚੋਣਾਂ ਦਾ ਪ੍ਰੋਸੈਸ ਹੈ, ਇਹ ਸਾਨੂੰ ਦੇਸ਼ ਦੀ ਤਕਰੀਬਨ ਸੌ ਸਾਲ ਤੋਂ ਉੱਪਰ ਗੁਲਾਮੀ ਤੋਂ ਬਾਅਦ ਸਾਨੂੰ ਆਜ਼ਾਦੀ ਮਿਲੀ ਹੈ। ਉਸ ਤੋਂ ਬਾਅਦ ਸਾਨੂੰ ਇਹ ਚੋਣਾਂ ਦਾ ਜਾਂ ਡੈਮੋਕ੍ਰੇਸੀ ਦਾ ਅਧਿਕਾਰ ਮਿਲਿਆ, ਠੀਕ ਹੈ, ਇਹ ਬਹੁਤ ਵੱਡਮੁੱਲਾ ਅਧਿਕਾਰ ਹੈ। ਅਤੇ ਜਿਹੜਾ ਇਹ ਥਰਡ ਟਾਇਰ ਆਫ ਗੌਰਮੈਂਟ ਹੈ, ਜਿਹੜਾ ਉੱਨੀ ਸੌ ਬਾਨਵੇਂ ਤੋਂ ਲਾਗੂ ਹੋਇਆ, ਉਹਦੇ ਤਹਿਤ ਹੀ ਲੋਕਲ ਇੱਕ ਗੌਰਮੈਂਟ ਦੀ ਚੋਣ ਕਰਨੀ ਹੁੰਦੀ ਹੈ, ਜੋ ਅਸੀਂ ਪਿੱਛੇ ਜਿਹੇ ਪੰਚਾਇਤਾਂ ਦੀ ਕਰਾਈ ਹੈ ਅਤੇ ਹੁਣ ਇਹ ਬਿਲਗਾ ਕਮੇਟੀ ਦੀ ਚੋਣ ਹੈ। ਸੋ ਮੇਰਾ ਲੋਕਾਂ ਨੂੰ, ਬਿਲਗਾ ਵਾਸੀਆਂ ਨੂੰ, ਜਿਹੜਾ ਬਿਲਗੇ ਦੇ ਵੋਟਰਸ ਹੈ ਉਹਨਾਂ ਨੂੰ, ਸਨਿਮਰ ਅਤੇ ਸਾਰੀ ਪੋਲੀਟੀਕਲ ਪਾਰਟੀਆਂ ਨੂੰ ਇਹ ਬੇਨਤੀ ਹੈ ਕਿ ਇਸ ਅਧਿਕਾਰ ਨੂੰ ਬੜਾ ਸੋਚ ਸਮਝ ਕੇ ਅਤੇ ਆਪਣਾ ਸ਼ਾਂਤੀਪੂਰਵਕ ਯੂਜ਼ ਕਰਨ ਅਤੇ ਆਪਣੇ ਬਿਲਗਾ ਵਾਸਤੇ ਇੱਕ ਵਧੀਆ ਸਰਕਾਰ ਦੀ ਚੋਣ ਕਰਨ।
ਸਰ, ਪ੍ਰਬੰਧ ਕਿਸ ਤਰ੍ਹਾਂ ਦੇ ਕੀਤੇ ਗਏ ਨੇ?
ਪ੍ਰਬੰਧ ਇੱਥੇ ਹਰ ਤਰ੍ਹਾਂ ਦੇ ਪੁਖਤਾ ਪ੍ਰਬੰਧ ਹੋਣਗੇ ਜੀ। ਬਿਲਗਾ ਦੇ ਵਿੱਚ ਟੋਟਲ ਤੇਰਾਂ ਵਾਰਡ ਹੈਗੇ ਹੈ, ਠੀਕ ਹੈ, ਤੇਰਾਂ ਹੀ ਪੋਲਿੰਗ ਸਟੇਸ਼ਨ ਹੈਗੇ ਹੈ, ਠੀਕ ਹੈ। ਇੱਥੇ ਤੇਰਾਂ ਪੋਲਿੰਗ ਸਟੇਸ਼ਨਾਂ 'ਤੇ VOTING ਹੈ। ਇਹ ਸਾਡੇ ਵੱਲੋਂ ਪੂਰੀ ਅਮਨ ਅਮਾਨ ਨਾਲ ਅਤੇ ਸ਼ਾਂਤੀ ਨਾਲ ਅਤੇ ਵਿਧੀਵਤ ਕਰਾਈ ਜਾਏਗੀ। ਇਹਦੇ ਸੰਬੰਧ ਵਿੱਚ ਬਿਲਗਾ ਵਾਸੀਆਂ ਨੂੰ ਮੈਂ ਵਿਸ਼ਵਾਸ ਦਿਵਾਉਂਦਾ ਕਿ ਵੀ ਜਿਹੜੇ ਪੁਲਿਸ ਦੇ ਜਾਂ ਸਿਕਿਉਰਿਟੀ ਦੇ ਪੂਰੇ ਇੰਤਜ਼ਾਮ ਹੋਣਗੇ, ਬਿਨਾਂ ਕਿਸੇ ਡਰ, ਭੈ ਅਤੇ ਲੋਭ ਤੋਂ ਵੋਟ ਦੇ ਅਧਿਕਾਰ ਦੀ ਵਰਤੋਂ ਬਿਲਗਾ ਵਾਸੀ ਕਰਨ।
ਸਰ, ਕੁਝ ਜਿਹੜੇ ਬੂਥ ਹੁੰਦੇ ਨੇ ਸੈਂਸਿਟਿਵ ਵੀ ਹੁੰਦੇ ਨੇ, ਉਹਨਾਂ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਅਸੀਂ ਕਿਉਂਕਿ ਇਹ ਕਮੇਟੀ ਦੀ ਇਲੈਕਸ਼ਨ ਹੈ, ਤੇਰਾਂ ਦੇ ਤੇਰਾਂ ਬੂਥਾਂ ਦੇ ਉੱਪਰ ਅਸੀਂ ਪੁਖਤਾ ਪ੍ਰਬੰਧ ਕਰਾਂਗੇ ਸਿਕਿਉਰਿਟੀ ਦੇ। ਤੁਹਾਡੇ
ਸਰ, ਕੈਮਰੇ ਵਗੈਰਾ ਵੀ ਲਗਾਏ ਜਾਣਗੇ?
ਹਾਂਜੀ, ਬਿਲਕੁਲ, ਵੀਡੀਓ ਰਿਕਾਰਡਿੰਗ ਜੋ ਕਮਿਸ਼ਨ ਦੀ ਹਦਾਇਤਾਂ ਹੈਗੀਆਂ, ਹਾਈ ਕੋਰਟ ਦੀ ਹਦਾਇਤਾਂ ਹੈ, ਉਹਨਾਂ ਮੁਤਾਬਕ ਪੂਰੇ ਵੀਡੀਓਗ੍ਰਾਫੀ ਵੀ ਹੋਏਗੀ, ਸਾਰਾ ਕੁਝ ਹੋਏਗਾ ਜੀ।
ਠੀਕ ਹੈ,
ਸਰ, ਤੇਰਾਂ ਦੇ ਵਿੱਚੋਂ ਦੋ ਤਾਂ ਰਿਜੈਕਟ ਹੋ ਗਏ, ਹੁਣ ਇਲੈਕਸ਼ਨ ਕਿੰਨੇ ਤੇ ਹੋਏਗੀ?
ਦੋ ਫਾਰਮ ਰਿਜੈਕਟ ਹੋਏ ਹੈ, ਹਾਂ, ਉਹਨਾਂ ਵਿੱਚ ਜਿਹੜੇ ਦੋ ਵਾਰ ਤੁਸੀਂ ਗੱਲ ਸਹੀ ਕਹਿ ਰਹੇ ਹੋ, ਉਹਨਾਂ ਵਿੱਚ ਹੁਣ single single candidate I think ਰਹਿ ਗਿਆ, ਠੀਕ ਹੈ। ਜੇ ਉੱਥੇ ਸਿੰਗਲ ਕੈਂਡੀਡੇਟ ਰਹਿ ਗਿਆ ਕਿ ਫਿਰ ਉੱਥੇ ਇਲੈਕਸ਼ਨ ਨਹੀਂ ਹੋਏਗੀ, ਫਿਰ ਗਿਆਰਾਂ ਵਾਰਡਾਂ 'ਚ ਇਲੈਕਸ਼ਨ ਹੋਏਗੀ। ਹਾਂਜੀ।
ਠੀਕ ਹੈ ਸਰ, thank you.
AC Bilga news online channel, ਸਾਡੇ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤਾਂ ਕਿ ਸਾਡੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਲਗਾਤਾਰ ਪਹੁੰਚਦਾ ਰਹੇ। ਧੰਨਵਾਦ।